ਅੰਮ੍ਰਿਤਸਰ ਦੇ ਪਿੰਡ ਮਾਹਲ ਵਿਖੇ ਵੱਡੇ ਦਿਨ ਨੂੰ ਲੈ ਕੇ ਕਰੂਣਾ ਚਰਚ ਅਤੇ ਆਈਪੀਸੀ ਚਰਚ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਮਨਮੀਤ ਕੌਰ ਅਤੇ ਰਾਵਲ ਮਾਹਲ ਵੱਲੋਂ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਰਾਵਲ ਮਾਹਲ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਪੂਰੇ ਦੇਸ਼ ਵਾਸੀਆਂ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਇਸ ਮੌਕੇ ਤੇ ਪਿੰਡ ਮਾਹਲ ਵਾਰਡ ਨੰਬਰ ਪਚਾਸੀ ਦੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਅਤੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਬੀਬੀ ਮਨਮੀਤ ਕੌਰ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਠੀਕ ਆ।
ਅੱਜ ਜੀ ਬਹੁਤ ਹੀ ਸ਼ੁਭ ਦਿਨ ਆ ਜੀ। ਅੱਜ ਸੰਗਰਾਂਦ ਵੀ ਆ, ਅੱਜ ਵੱਡੇ ਦਿਨ ਦੀ ਸ਼ੋਭਾ ਯਾਤਰਾ ਵੀ ਆ, ਤੇ ਮੈਂ ਸਾਰੇ ਹੀ ਆਪਣੇ ਕ੍ਰਿਸਚਨ ਭਾਈਚਾਰੇ ਨੂੰ ਇਸ ਦਿਨ ਦੀ ਕਰੋੜ ਕਰੋੜ ਮੁਬਾਰਕਬਾਦ ਦਿੰਦਾ ਆ ਤੇ ਅਤੇ ਪ੍ਰਮਾਤਮਾ ਅੱਗੇ ਹੋਰ ਅਰਦਾਸ ਕਰਦਾ ਵਾਂ ਜੀ, ਇਹਨਾਂ ਸਾਰਿਆਂ ਦੀ ਜਿੰਨੀ ਸੰਗਤ ਆਈ ਆ, ਸਾਰਿਆਂ ਦੀ ਚੜ੍ਹਦੀ ਕਲਾ 'ਚ ਰਵੇ, ਪਰਮੇਸ਼ਰ ਇਹਨਾਂ ਨੂੰ ਹਰ ਖੁਸ਼ੀ ਦੇਵੇ, ਹਰ ਇਹਨਾਂ ਨੂੰ ਰੀਝ ਇਹਨਾਂ ਦੀ ਪੂਰੀ ਹੋਵੇ। ਬਹੁਤ ਬਹੁਤ ਜ਼ਿਆਦਾ ਭਾਜੀ, ਪਾਸਟਰ ਜੀ ਅਲੀਸ਼ਾ ਜੀ ਤੇ ਆਪਣੇ ਪਾਸਟਰ ਜੀ, ਮੈਨੂੰ ਉਹਨਾਂ ਦਾ ਨਾਂ ਕੀ ਹੈ, ਪਾਸਟਰ ਜੀ ਦੂਸਰੇ ਆਪਣੇ ਲਾਲ ਅਲੀਸ਼ਾ ਭਾਈ ਦੇ, ਤੇ ਉਹਨਾਂ ਦਾ ਬਹੁਤ ਬਹੁਤ ਸਾਰਿਆਂ ਸੇਵਕਾਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਸਾਰਿਆਂ ਸੇਵਕਾਂ ਦਾ ਧੰਨਵਾਦ।
ਬਹੁਤ ਹੀ ਇਹਨਾਂ ਨੇ ਮੈਨੂੰ ਪਿਆਰ ਦਿੱਤਾ ਹੈ। ਭਾਜੀ ਦਰਸ਼ਨ ਜੀ ਪਿੱਛੇ ਉਹਨਾਂ ਦੀ ਬੈਕ ਸਾਈਡ ਤੇ ਚਰਚ ਆ, ਉਹਨਾਂ ਦਾ ਵੀ ਬਹੁਤ ਬਹੁਤ, ਉਹਨਾਂ ਨੇ ਵੀ ਮੈਨੂੰ ਬਹੁਤ ਪਿਆਰ ਦਿੱਤਾ ਹੈ। ਮੈਂ ਇਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ।
ਹਾਲੇਲੂਇਆ,
ਹਾਲੇਲੂਇਆ।